ਕੀ ਸਿੱਖ ਨੂੰ ਮਾਸਾਹਾਰ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ? ਇਹਦੇ ਉੱਤੇ ਕਈ ਲੋਕਾਂ ਨੇ ਵਿਚਾਰ ਰੱਖੇ ਨੇ, ਕਈ ਵੀਡੀਓ ਬਣ ਚੁੱਕੇ ਹਨ, ਪਰ ਇਸ ਵੀਡੀਓ ਦੀ ਖਾਸ ਗੱਲ ਇਹ ਹੈ ਕਿ ਇਸ ਨੂੰ ਅਸੀਂ ਅਲੱਗ-ਅਲੱਗ ਐਂਗਲਾਂ ਤੋਂ ਵੇਖਾਂਗੇ, ਵਿਗਿਆਨਿਕ ਪੱਖ, ਅਧਿਆਤਮਿਕ, ਗੁਰਬਾਣੀ ਕੀ ਕਹਿੰਦੀ, ਇਤਿਹਾਸ ਕੀ ਕਹਿੰਦਾ। ਇਹ ਅਲੱਗ-ਅਲੱਗ ਐਂਗਲਾਂ ਤੋਂ ਆਪਾਂ ਵੇਖਣ ਦੀ ਕੋਸ਼ਿਸ਼ ਕਰਾਂਗੇ ਤੇ ਇਸ ਨਿਰਣੈ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਕਿ ਇਨਸਾਨ ਨੂੰ, ਸਿੱਖ ਨੂੰ ਮਾਸਾਹਾਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਚਲੋ ਦੋਸਤੋ, ਸਟਾਰਟ ਕਰਦੇ ਹਾਂ ਜਲਦੀ ਨਾਲ ਅੱਜ ਦਾ ਵੀਡੀਓ। ਚਾਰ ਪੰਜ ਹਿੱਸਿਆਂ 'ਚ ਮੈਂ ਇਸ ਵੀਡੀਓ ਨੂੰ ਵੰਡਿਆ ਹੈ। ਜਿੱਦਾਂ ਇੱਕ ਹੋ ਗਿਆ ਵਿਗਿਆਨਿਕ ਜਾਂ ਸਰੀਰਕ ਪੱਖ, ਅਧਿਆਤਮਿਕ, ਗੁਰਬਾਣੀ, ਇਤਿਹਾਸਿਕ, ਅੱਡ ਅੱਡ ਹਿੱਸਿਆਂ 'ਚ ਮੈਂ ਇਸ ਵੀਡੀਓ ਨੂੰ ਵੰਡਿਆ ਹੈ ਤੇ ਲਾਸਟ ਵਿੱਚ ਮੈਂ ਆਪਣੇ ਵਿਚਾਰ ਵੀ ਰੱਖਾਂਗਾ। ਸਭ ਤੋਂ ਪਹਿਲਾਂ ਵੇਖਦੇ ਹਾਂ ਸਰੀਰਕ ਜਾਂ ਵਿਗਿਆਨਿਕ ਪੱਖ। ਕੁਛ ਜਿਹੜੇ ਲੋਕ ਹੈ, ਉਹਨਾਂ ਦਾ ਤਰਕ ਹੈ ਕਿ ਜਿਹੜੇ ਵੀ ਮਾਸਾਹਾਰੀ ਜੀਵ ਹੁੰਦੇ ਨੇ, ਉਹਨਾਂ ਦੇ ਕਨਾਇਨ ਦੰਦ ਹੁੰਦੇ ਨੇ, ਤਿੱਖੇ ਦੰਦ ਹੁੰਦੇ ਨੇ। ਇਨਸਾਨ ਦੇ ਵੀ ਹੈ ਨੇ, ਭਾਵੇਂ ਛੋਟੇ ਹੀ ਹੈ। ਉਹਨਾਂ ਦਾ ਤਰਕ ਇਹ ਸਹੀ ਹੈ ਕਿ ਇਨਸਾਨ ਜਿਹੜਾ ਹੈ ਉਹ ਮਾਸਾਹਾਰੀ ਹੈ। ਪਰ ਜਿਹੜੇ ਸ਼ਾਕਾਹਾਰੀ ਹੈ, ਉਹਨਾਂ ਦਾ ਵੀ ਤਰਕ ਸਹੀ ਹੈ ਕਿ ਜਿਹੜੇ ਸ਼ਾਕਾਹਾਰੀ ਜੀਵ ਹੁੰਦੇ ਹਨ, ਉਹ ਜੀਭ ਨਾਲ ਪਾਣੀ ਨਹੀਂ ਪੀਂਦੇ, ਉਹ ਮੂੰਹ ਲਾ ਕੇ, ਝੀਕ ਲਾ ਕੇ, ਜਿੱਦਾਂ ਮੱਝਾਂ ਗਾਵਾਂ ਪਾਣੀ ਪੀਂਦੀਆਂ ਉੱਦਾਂ ਪੀਂਦੇ ਹਨ। ਤੇ ਇਨਸਾਨ ਵੀ ਜੀਭ ਨਾਲ ਪਾਣੀ ਚੁੱਕ ਕੇ ਨਹੀਂ ਪੀਂਦਾ, ਉਹ ਵੀ ਝੀਕ ਲਾ ਕੇ ਹੀ ਪੀਂਦਾ ਹੈ। ਤੇ ਇਸ ਤਰ੍ਹਾਂ ਦੋਵਾਂ ਗੱਲਾਂ ਦਾ ਇੱਕ ਇੱਕ ਪੁਆਇੰਟ ਮਿਲਦਾ ਹੈ ਤੇ ਦੋਵੇਂ ਗੱਲਾਂ ਬਰਾਬਰ ਹੋ ਜਾਂਦੀਆਂ। ਹੁਣ ਵੇਖਦੇ ਹਾਂ ਇਤਿਹਾਸਿਕ ਪੱਖ। ਆਪਾਂ ਵੇਖੀਏ ਕਿ ਆਦਿ ਮਾਨਵ ਨੇ ਜਦੋਂ ਖੇਤੀ ਸ਼ੁਰੂ ਨਹੀਂ ਕੀਤੀ ਸੀ ਤੇ ਆਦਿ ਮਾਨਵ ਪਹਿਲੋਂ ਸ਼ਿਕਾਰ ਵੀ ਕਰਦਾ ਸੀ ਤੇ ਫਲ ਫਰੂਟ ਵੀ ਖਾਂਦਾ ਸੀ, ਜਿੱਦਾਂ ਆਪਾਂ ਅੱਜ ਕੱਲ੍ਹ ਬਾਂਦਰਾਂ ਨੂੰ ਵੇਖਦੇ ਹਾਂ, ਹੋਰ ਵੀ ਜਿਹੜੀਆਂ ਬਾਂਦਰਾਂ ਦੀਆਂ ਪ੍ਰਜਾਤੀਆਂ, ਔਰੈਂਗੂਟੈਨ ਹੈ, ਗੋਰਿਲਾ ਵਗੈਰਾ, ਉਹ ਸ਼ਿਕਾਰ ਮਾਸਾਹਾਰ ਵੀ ਕਰਦੇ ਨੇ ਤੇ ਸ਼ਾਕਾਹਾਰੀ ਵੀ ਨੇ। ਉਸ ਤਰ੍ਹਾਂ ਇਨਸਾਨ ਪਹਿਲੋਂ ਵੈਜ ਵੀ ਖਾਂਦਾ ਸੀ ਤੇ Non veg ਵੀ ਖਾਂਦਾ ਸੀ ਸ਼ੁਰੂ ਤੋਂ ਹੀ। ਜਿਹੜੇ ਆਪਾਂ ਵੇਖਦੇ ਹਾਂ ਇਤਿਹਾਸਿਕ ਖੁਦਾਈਆਂ ਜਿਹੜੀ ਹੁੰਦੀਆਂ, ਉਹਦੇ ਵਿੱਚ ਆਰਟੀਫੈਕਟ ਮਿਲਦੇ ਹਨ ਤੇ ਵਿੱਚੋਂ ਹਥਿਆਰ ਮਿਲਦੇ ਹਨ ਪੱਥਰ ਦੇ ਬਣੇ ਹੋਏ ਪੁਰਾਣੇ, ਤੇ ਉਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਇਹ ਜਾਨਵਰਾਂ ਦਾ ਸ਼ਿਕਾਰ ਕਰਨ ਵਾਸਤੇ ਹਥਿਆਰਾਂ ਦਾ ਯੂਜ਼ ਕੀਤਾ ਜਾਂਦਾ ਸੀ। ਇਹਦਾ ਮਤਲਬ ਹੈ ਕਿ ਇਤਿਹਾਸਿਕ ਤੌਰ ਤੇ ਇਨਸਾਨ ਸ਼ਾਕਾਹਾਰੀ ਵੀ ਸੀ ਤੇ ਮਾਸਾਹਾਰੀ ਵੀ ਸੀ। ਇੱਥੇ ਵੀ ਇੱਕ ਇੱਕ ਪੁਆਇੰਟ ਸ਼ਾਕਾਹਾਰ ਤੇ ਮਾਸਾਹਾਰ ਨੂੰ ਇਤਿਹਾਸਿਕ ਪੱਖ ਚੋਂ ਮਿਲਦਾ ਹੈ। ਤੇ ਜੇ ਇਹਦਾ ਪੁਰਾਣਾ ਅਧਿਆਤਮਿਕ ਪੱਖ ਵੇਖੀਏ, ਪੁਰਾਣੇ ਰਿਸ਼ੀਆਂ ਮੁਨੀਆਂ ਨੇ ਭੋਜਨ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਸੀ, ਰਜੋ ਗੁਣ ਵਾਲੇ, ਸਤੋ ਗੁਣ ਵਾਲੇ ਤੇ ਤਮੋ ਗੁਣ ਵਾਲੇ। ਉਹਨਾਂ ਦਾ ਕਹਿਣਾ ਹੈ ਕਿ ਜੀਵ ਜੈਸਾ ਭੋਜਨ ਖਾਂਦਾ ਹੈ, ਵੈਸਾ ਹੀ ਉਸ ਦਾ ਸਰੀਰ ਤੇ ਅਸਰ ਹੁੰਦਾ ਹੈ। ਸਿਰਫ ਭੌਤਿਕ ਸਰੀਰ ਨਹੀਂ, ਉਹਦੇ ਸੂਖਸ਼ਮ ਸਰੀਰ, ਉਹਦੇ ਮਨ ਤੇ ਵੀ ਉਸ ਦਾ ਪ੍ਰਭਾਵ ਪੈਂਦਾ ਹੈ। ਜਿਸ ਤਰ੍ਹਾਂ ਕਿ ਕਬੀਰ ਜੀ ਕਹਿੰਦੇ ਨੇ, ਜੈਸਾ ਅੰਨ ਖਾਈਏ ਵੈਸਾ ਮਨ ਹੋਏ, ਜੈਸਾ ਪਾਣੀ ਪੀਜੀਏ ਵੈਸੀ ਬਾਣੀ ਹੋਏ। ਤੇ ਬੰਦੇ ਦੇ ਵਿਚਾਰਾਂ ਦੇ ਉੱਤੇ ਵੀ ਜਿਹੜਾ ਉਹਦੇ ਅੰਨ ਦਾ ਅਸਰ ਹੁੰਦਾ ਹੈ।
ਤੇ ਜਿਹੜੇ ਸਾਧੂ ਸੰਤ ਹੁੰਦੇ ਹਨ, ਸਾਧਨਾ ਕਰਦੇ ਸੀ, ਉਹ ਜਿਹੜਾ ਇਹ ਮੀਟ ਮੱਛੀ ਨਹੀਂ ਸੀ ਖਾਂਦੇ, ਪਰ ਜਿਹੜੇ ਹਾਰਡ ਵਰਕ ਕਰਨ ਵਾਲੇ ਲੋਕ ਹੀ, ਜਿੱਦਾਂ ਖੱਤਰੀ ਹੀ, ਯੋਧੇ ਹੀ, ਰਾਜੇ ਹੀ, ਉਹ Non Veg ਖਾਂਦੇ ਸੀ ਪੁਰਾਣੇ ਜ਼ਮਾਨੇ 'ਚ ਵੀ। ਭਾਵ ਇਹ ਹੈ ਕਿ ਜਿਹੜੇ ਭਗਤੀ ਸਾਧਨਾ, ਯੋਗ ਸਾਧਨਾ ਇਤਿਆਦਿ ਕਰਦੇ ਸਨ, ਉਹ ਲੋਕ ਸ਼ਾਕਾਹਾਰ ਕਰਦੇ ਸੀ ਤੇ ਜਿਹੜੇ ਖੱਤਰੀ ਵਗੈਰਾ, ਰਾਜੇ, ਯੋਧੇ ਵਗੈਰਾ ਹੁੰਦੇ ਸੀ, ਉਹ ਮਾਸਾਹਾਰ ਵੀ ਕਰ ਲੈਂਦੇ ਸੀ। ਤੇ ਇਸ ਕਰਕੇ ਇਸ ਮਾਮਲੇ ਵਿੱਚ ਵੀ ਇੱਕ ਇੱਕ ਪੁਆਇੰਟ ਆਪਾਂ ਦਿੰਦੇ ਹਾਂ। ਹੁਣ ਆਪਾਂ ਵੇਖਦੇ ਹਾਂ ਕਿ ਗੁਰਬਾਣੀ ਕੀ ਕਹਿੰਦੀ। ਗੁਰਬਾਣੀ ਕਹਿੰਦੀ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਇਹ ਜਿੰਨੇ ਵੀ ਦਾਣੇ ਨੇ ਉਹ ਜੀਵਾਂ ਦੇ ਬਾਝ ਨਹੀਂ ਹੈ, ਕੋਈ ਬਿਨਾਂ ਜੀਵ ਤੋਂ ਨਹੀਂ ਹੈ, ਸਭ ਦੇ ਅੰਦਰ ਜੀਵ ਹੈ, ਭਾਵ ਆਤਮਾ ਹੈ, ਜਾਨ ਹੈ। ਤੇ ਤੁਸੀਂ ਸ਼ਾਕਾਹਾਰ ਵੀ ਕਰਦੇ ਜੇ, ਜੀਵ ਤੇ ਉਹਦੇ ਵਿੱਚ ਵੀ ਹੈ ਤੇ ਮਾਸਾਹਾਰ ਦੇ ਵਿੱਚ ਵੀ ਹੈ। ਤੇ ਜਿਹੜੇ ਲੋਕ ਵੀ ਮਾਸਾਹਾਰ ਕਰਦੇ ਨੇ ਉਹ ਇਸ ਸ਼ਲੋਕ ਦਾ ਜਿਹੜਾ ਹੈ ਹਮੇਸ਼ਾ ਉਦਾਹਰਣ ਦਿੰਦੇ ਹਨ। ਪਰ ਬਾਣੀ ਅੱਗੇ ਵੀ ਕੁਛ ਕਹਿੰਦੀ ਹੈ, ਜਿੱਦਾਂ ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ, ਕਿ ਸਾਰੇ ਤੀਰਥਾਂ ਤੇ ਪੁੰਨਾਂ ਦਾ ਜਿਹੜਾ ਫਲ ਹੈ ਉਹ ਜੀਵ ਦੇ ਉੱਤੇ ਦਇਆ ਕਰਨ ਦੇ ਵਿੱਚ ਹੀ ਹੈ। ਤੇ ਜੇ ਤੁਸੀਂ ਜੀਵ ਤੇ ਦਇਆ ਕਰੋਗੇ ਤੇ ਸਿੱਧੀ ਜਿਹੀ ਗੱਲ ਹੈ, ਉਸ ਨੂੰ ਮਾਰ ਕੇ ਤੇ ਖਾਓਗੇ ਨਹੀਂ ਕਦੀ। ਕਬੀਰ ਜੀ ਵੀ ਕਹਿੰਦੇ ਹੈ, ਜੋ ਸਭ ਮੈਂ ਏਕ ਖੁਦਾਏ ਕਹਿਤ ਹੋ ਤੋ ਕਿਉ ਮੁਰਗੀ ਮਾਰੇ। ਜੇ ਸਾਰਿਆਂ 'ਚ ਤੂੰ ਇੱਕ ਹੀ ਖੁਦਾ ਕਹਿੰਦਾ ਵਾ, ਇੱਕ ਹੀ ਪਰਮਾਤਮਾ ਹੈ, ਤੇ ਫਿਰ ਤੂੰ ਮੁਰਗੀ ਨੂੰ ਮਾਰਦਾ ਕਿਉਂ? ਤੇ ਗੁਰੂ ਨਾਨਕ ਦੇਵ ਜੀ ਅੱਗੇ ਵੀ ਕਹਿੰਦੇ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੈ ਪਾਪ ਸਮਾਣੇ। ਤੇ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਵੇਖੀਏ ਕਿਤੇ ਵੀ ਮਾਸ ਖਾਣ ਦੀ ਸਖਤ ਮਨਾਹੀ ਵੀ ਨਹੀਂ ਆ ਤੇ ਇਹ ਵੀ ਨਹੀਂ ਕਿਹਾ ਕਿ ਮਾਸ ਖਾਣਾ ਚਾਹੀਦਾ ਹੈ। ਤੇ ਇਸ ਕਰਕੇ ਇੱਥੇ ਵੀ ਆਪਾਂ ਇਹਨੂੰ ਫਿਫਟੀ ਫਿਫਟੀ ਹੀ ਰੱਖਦੇ ਹਾਂ, ਕਿਉਂਕਿ ਇਹ ਵੀ ਕਿਹਾ ਹੈ ਕਿ ਮਾਸ 'ਚ ਵੀ ਓਨੀ ਜਾਨ ਹੈ ਤੇ ਸਾਗ 'ਚ ਵੀ ਓਨੀ ਹੀ ਜਾਨ ਹੈ, ਪਰ ਇਹ ਵੀ ਕਿਹਾ ਹੈ ਕਿ ਜੀਵਾਂ 'ਤੇ ਦਇਆ ਕਰਨੀ ਹੈ। ਹੁਣ ਤੁਸੀਂ ਪੇੜ ਪੌਦਿਆਂ 'ਤੇ ਵੀ, ਫਲ ਫਰੂਟ 'ਤੇ ਵੀ, ਸਬਜ਼ੀ 'ਤੇ ਦਇਆ ਕਰੋਗੇ ਤੇ ਫਿਰ ਤੇ ਭੁੱਖੇ ਮਰ ਜਾਓਗੇ। ਤੇ ਦੋਵੇਂ ਹੀ ਗੱਲਾਂ ਆ ਜਾਂਦੀਆਂ ਗੁਰਬਾਣੀ ਦੇ ਵਿੱਚ। ਹੁਣ ਆਪਾਂ ਇੱਕ ਹੋਰ ਚੀਜ਼ ਦਾ ਮੈਂ ਤੁਹਾਨੂੰ ਉਦਾਹਰਣ ਦਿੰਦਾ ਧਰਮ ਦੇ ਪੱਖ ਤੋਂ ਹੀ, ਗੁਰ ਗੁਰਬਾਣੀ ਤੇ ਨਹੀਂ ਮੈਂ ਕਹਿ ਸਕਦਾ, ਪਰ ਜਦੋਂ ਅੰਮ੍ਰਿਤ ਛਕਾਉਂਦੇ ਨੇ ਤੇ ਚਾਰ ਬੱਜਰ ਕੁਰਹਿਤਾਂ ਸਿੱਖ ਨੂੰ ਕਹੀਆਂ ਜਾਂਦੀਆਂ ਨੇ। ਇੱਕ ਹੈ ਕੇਸ ਨਹੀਂ ਕਟਾਉਣੇ, ਦੂਸਰਾ ਹੈ ਤੰਬਾਕੂ ਦਾ ਸੇਵਨ ਨਹੀਂ ਕਰਨਾ ਕਦੀ, ਤੀਸਰਾ ਹੈ ਪਰ ਇਸਤਰੀ ਜਾਂ ਪਰ ਪੁਰਸ਼ ਦੇ ਨਾਲ ਸੰਬੰਧ ਨਹੀਂ ਬਣਾਉਣੇ, ਤੇ ਚੌਥਾ ਹੈ ਹਲਾਲ ਜਾਂ ਕੁੱਠਾ ਨਹੀਂ ਖਾਣਾ। ਤੇ ਹੁਣ ਇੱਥੋਂ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਹਲਾਲ ਜਾਂ ਕੁੱਠਾ ਨਹੀਂ ਖਾਣਾ ਤੇ ਇਹਦਾ ਮਤਲਬ ਇਹ ਨਹੀਂ ਕਿਹਾ ਬਾਣੀ ਨੇ ਕਿ ਦੂਜਾ ਖਾ ਲਓ। ਵੇਖੋ, ਜਿੱਥੇ ਜਿੱਥੇ ਕੇਸ ਨਹੀਂ ਕਟਾਉਣੇ ਤੇ ਸਿੱਧਾ ਲਿਖਤਾ ਕਿ ਕੇਸ ਨਹੀਂ ਕਟਾਉਣੇ, ਇਹ ਨਹੀਂ ਲਿਖਿਆ ਕਿ ਸਿਰ ਦੇ ਨਹੀਂ ਕਟਾਉਣੇ, ਦਾੜ੍ਹੀ ਦੇ ਕਟਾ ਲਓ। ਕੋਈ ਉੱਥੇ ਵੀ ਤੁਹਾਨੂੰ ਰਾਹ ਨਹੀਂ ਦਿੱਤਾ ਗਿਆ, ਨਹੀਂ ਕਟਾਉਣੇ, ਨਹੀਂ ਕਟਾਉਣੇ। ਤੰਬਾਕੂ ਜਿੱਥੇ ਲਿਖਿਆ ਕਿ ਨਹੀਂ ਸੇਵਨ ਕਰਨਾ, ਨਹੀਂ ਸੇਵਨ ਕਰਨਾ, ਕਿਸੇ ਤਰ੍ਹਾਂ ਦਾ ਵੀ ਤੰਬਾਕੂ ਨਹੀਂ ਸੇਵਨ ਕਰਨਾ। ਤੇ ਉਸ ਤਰ੍ਹਾਂ ਹੀ ਜਿੱਥੇ ਲਿਖਿਆ ਇਸਤਰੀ ਜਾਂ ਪਰ ਪੁਰਸ਼ ਦੇ ਨਾਲ ਸੰਬੰਧ ਨਹੀਂ ਬਣਾਉਣੇ, ਤੇ ਇਹ ਨਹੀਂ ਲਿਖਿਆ ਕਿ ਆਪਣੀ ਦੇ ਨਾਲ ਵੀ ਨਹੀਂ ਬਣਾਉਣੇ। ਇਸ ਤਰ੍ਹਾਂ ਹੀ ਜਿੱਥੇ ਹਲਾਲ ਜਾਂ ਕੁੱਠਾ ਨਹੀਂ ਖਾਣਾ, ਤੇ ਇਹਦਾ ਮਤਲਬ ਉੱਥੇ ਦੂਸਰਾ ਰਾਹ ਦੇ ਰਹੇ ਨੇ ਕਿ ਤੁਸੀਂ ਝਟਕਾ ਖਾ ਸਕਦੇ ਜੇ। ਜੇ ਮੀਟ ਮੱਛੀ ਦੀ ਪੂਰੀ ਮਨਾਹੀ ਕੀਤੀ ਹੁੰਦੀ ਤੇ ਸਿੱਧਾ ਲਿਖ ਦਿੰਦੇ ਕਿ ਜਿੱਦਾਂ ਕੇਸ ਨਹੀਂ ਕਟਾਉਣੇ ਤੇ ਤੰਬਾਕੂ ਸੇਵਨ ਨਹੀਂ ਕਰਨਾ, ਪਰ ਇਸਤਰੀ ਦਾ ਗਮਨ ਨਹੀਂ ਕਰਨਾ, ਪੁਰਸ਼ ਦਾ ਗਮਨ ਨਹੀਂ ਕਰਨਾ, ਤੇ ਉਸ ਤਰ੍ਹਾਂ ਇੱਥੇ ਵੀ ਸਿੱਧਾ ਹੀ ਲਿਖ ਸਕਦੇ ਕਿ ਮੀਟ ਖਾਣਾ ਹੀ ਨਹੀਂ। ਤੇ ਫਿਰ ਇਹ ਲਿਖਣ ਦੀ ਲੋੜ ਨਹੀਂ ਸੀ ਕਿ ਹਲਾਲ ਜਾਂ ਕੁੱਠਾ ਨਹੀਂ ਖਾਣਾ।
ਪਰ ਇਹਦਾ ਮਤਲਬ ਇਹ ਵੀ ਨਹੀਂ ਕਹਿ ਰਿਹਾ ਕਿ ਤੁਸੀਂ ਖਾਣਾ ਹੀ ਆ। ਇਹ ਇੱਕ ਛੂਟ ਦਿੱਤੀ ਗਈ ਹੈ ਕਿ ਜੇ ਤੁਸੀਂ ਖਾਂਦੇ ਜੇ ਤਾਂ ਤੁਸੀਂ ਖਾ ਸਕਦੇ ਜੇ, ਪਰ ਝਟਕਾ ਤੁਸੀਂ ਖਾਣਾ ਹੈ। ਤੇ ਹੁਣ ਤੱਕ ਜਿੰਨੀਆਂ ਵੀ ਆਪਾਂ ਗੱਲਾਂ ਕੀਤੀਆਂ, ਵਿਚਾਰ ਵੇਖੇ ਨੇ, ਉਹਦੇ ਹਿਸਾਬ ਨਾਲ ਕਿਤੇ ਵੀ ਪੂਰੀ ਤਰ੍ਹਾਂ ਮਨਾਹੀ ਨਹੀਂ ਕੀਤੀ ਗਈ ਮਾਸਾਹਾਰ ਦੀ ਕਿ ਤੁਸੀਂ ਨਹੀਂ ਕਰਨਾ, ਤੇ ਨਾ ਹੀ ਉਹਨੂੰ ਕਰਨ ਵਾਸਤੇ ਕਿਤੇ ਵੀ ਪ੍ਰੇਰਿਆ ਗਿਆ ਹੈ ਕਿ ਤੁਸੀਂ ਜੋ ਵੀ ਖਾਣਾ, ਜੇ ਸ਼ਾਕਾਹਾਰ ਕਰਦੇ ਜੇ ਸ਼ਾਕਾਹਾਰ ਕਰੋ, ਮਾਸਾਹਾਰ ਕਰਦੇ ਜੇ ਤੇ ਤੁਸੀਂ ਮਾਸਾਹਾਰ ਕਰੋ। ਤੇ ਮੈਂ ਹੁਣ ਤੁਹਾਨੂੰ ਆਪਣੇ ਵੀ ਥੋੜ੍ਹੇ ਵਿਚਾਰ ਦੱਸ ਦੇਣਾ ਕਿ ਮੇਰੇ ਕੀ ਵਿਚਾਰ ਨੇ। ਵੇਖੋ, ਹਰ ਜੀਵ ਦੇ ਵਿੱਚ ਨਾ, ਜੀਵ ਤੇ ਸਭ ਦੇ ਵਿੱਚ ਹੈਗਾ ਵਾ, ਪੇੜ ਪੌਦਿਆਂ 'ਚ ਵੀ ਆ, ਜਾਨਵਰਾਂ ਦੇ ਵਿੱਚ ਵੀ ਹੈ ਤੇ ਇਨਸਾਨਾਂ ਦੇ ਵਿੱਚ ਵੀ ਹੈ। ਤੇ ਜੇ ਅਸੀਂ ਜਾਨਵਰ ਖਾ ਸਕਦੇ ਹਾਂ ਇਹ ਕਹਿ ਕੇ ਕਿ ਤੇ ਜੀਵ ਤੇ ਪੇੜ ਪੌਦਿਆਂ 'ਚ, ਫਿਰ ਅਸੀਂ ਇਨਸਾਨ ਨੂੰ ਵੀ ਖਾ ਸਕਦੇ, ਕਿਉਂਕਿ ਉਹੀ ਜੀਵ ਇਹਦੇ ਵਿੱਚ ਵੀ ਹੈ, ਉਹੀ ਆਤਮਾ ਇਹਦੇ ਵਿੱਚ ਵੀ ਹੈ। ਪਰ ਅਸੀਂ ਇਨਸਾਨ ਨਹੀਂ ਖਾਂਦੇ, ਕਿਉਂਕਿ ਸਾਨੂੰ ਪਤਾ ਕਿ ਇਨਸਾਨ ਦੇ ਵਿੱਚ ਜਿਹੜਾ ਹੈ ਚੈਤਨਿਆ ਦਾ ਲੈਵਲ ਜਿਹੜਾ ਹੈ, ਚੇਤਨਾ ਦਾ ਲੈਵਲ, ਉਹ ਥੋੜ੍ਹਾ ਉੱਚਾ ਹੁੰਦਾ ਹੈ। ਜੇ ਉਹ ਵੀ ਹੈ, ਪੱਥਰ ਵੀ ਹਨ ਨਾ ਜਿਹੜੇ, ਉਹ ਵੀ ਪਰਮਾਤਮਾ ਦਾ ਹੀ ਅੰਸ਼ ਨੇ, ਪਰਮਾਤਮਾ ਦਾ ਹੀ ਹਿੱਸਾ ਨੇ, ਸ੍ਰਿਸ਼ਟੀ ਦਾ ਹੀ। ਤੇ ਪਰਮਾਤਮਾ ਉਹਨਾਂ ਦੇ ਵਿੱਚ ਵੀ ਹੈ, ਪੱਥਰਾਂ ਦੇ ਵਿੱਚ ਵੀ ਹੈ, ਲੇਕਿਨ ਉਹਨਾਂ ਦੇ ਵਿੱਚ ਚੇਤਨਾ ਦਾ ਜਿਹੜਾ ਲੈਵਲ ਹੈ ਉਹ ਨਿਲ ਹੈ ਸਮਝ ਲਓ। ਤੇ ਵਨਸਪਤੀ ਜਿਹੜੀ ਹੈ ਉਹਦੇ 'ਚ ਚੇਤਨਾ ਦਾ ਲੈਵਲ ਥੋੜ੍ਹਾ ਹੋਰ ਵੱਧ ਜਾਂਦਾ, ਜਾਨਵਰਾਂ ਦੇ ਵਿੱਚ ਹੋਰ ਥੋੜ੍ਹਾ ਵੱਧ ਜਾਂਦਾ, ਤੇ ਇਨਸਾਨ ਜਿਹੜਾ ਹੈ ਇਹਦੇ ਵਿੱਚ ਚੇਤਨਾ ਦਾ ਲੈਵਲ ਬਾਕੀ ਜੀਵਾਂ ਨਾਲੋਂ ਬਹੁਤ ਜ਼ਿਆਦਾ ਹੈ। ਇਸ ਕਰਕੇ ਕੋਈ ਇਨਸਾਨ ਨੂੰ ਨਹੀਂ ਖਾਂਦਾ। ਤੁਸੀਂ ਪੱਥਰ ਤੇ ਖਾ ਨਹੀਂ ਸਕਦੇ, ਇਨਸਾਨ ਵੀ ਖਾ ਨਹੀਂ ਸਕਦੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਜਿਹੜੇ ਜੀਵ ਦੇ ਵਿੱਚ, ਜਿੱਦਾਂ ਵਨਸਪਤੀ ਦੇ ਵਿੱਚ ਚੇਤਨਾ ਬਹੁਤ ਘੱਟ ਹੁੰਦੀ, ਉਹਨੂੰ ਕੱਟੋਗੇ ਨਾ ਉਹ ਤੜਪਦੀ ਹੈ ਨਾ ਰੋਂਦੀ ਹੈ, ਪਰ ਕਿਸੇ ਜੀਵ ਨੂੰ ਵੱਢੋ ਉਹ ਤੜਪਦਾ ਹੈ, ਰੋਂਦਾ ਹੈ। ਹੁਣ ਵੇਖੋ ਤੁਸੀਂ, ਜਿੰਨੇ ਵੀ ਲੋਕ ਮਾਸਾਹਾਰ ਕਰਦੇ ਨੇ, ਸਾਗ ਸਬਜ਼ੀ ਫਲ ਫਰੂਟ ਆਪ ਕੱਟਦੇ ਨੇ, ਪਰ ਜੇ ਕਿਸੇ ਦੇ ਅੱਗੇ ਬੱਕਰੀ ਰੱਖ ਦਈਏ ਲਿਜਾ ਕੇ ਕਿ ਆਹ ਬੱਕਰੀ ਜਾਂ ਮੁਰਗੀ ਵੱਢੋ, ਤੇ ਜਿਹੜੇ ਸੌ ਲੋਕ ਮਾਸਾਹਾਰ ਕਰਨ ਵਾਲੇ ਨੇ ਉਹਨਾਂ 'ਚੋਂ ਮੈਨੂੰ ਲੱਗਦਾ ਪੰਜ ਵੀ ਜਿਹੜੇ ਆ ਉਹ ਆਪਣੇ ਹੱਥਾਂ ਨਾਲ ਉਹਨੂੰ ਨਹੀਂ ਮਾਰ ਸਕਣਗੇ, ਕਿਉਂਕਿ ਫਰਕ ਹੈ। ਤੁਸੀਂ ਕੀ ਕਰਦੇ, ਤੁਸੀਂ ਦੁਕਾਨ ਤੋਂ ਕੱਟਿਆ ਕਟਾਇਆ ਲੈ ਆਉਂਦੇ, ਤੁਹਾਡੇ ਵਿੱਚ ਵੀ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਆਪ ਵੀ ਕੱਟ ਲਓ। ਇਸ ਕਰਕੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਆਪ ਝਟਕਾ ਲਾ ਕੇ ਖਾਓ। ਉਹਨਾਂ ਨੂੰ ਵੀ ਪਤਾ ਜਿਹੜਾ ਝਟਕਾ ਕੋਈ ਵਿਰਲਾ ਹੀ ਲਾਊਗਾ ਤੇ ਕੋਈ ਵਿਰਲਾ ਹੀ ਖਾਊਗਾ। ਫਿਰ ਇਹ ਤੇ ਨਹੀਂ ਕਿ ਸਾਰੇ ਖਾਈ ਜਾਣਗੇ, ਡੱਬੇ 'ਚ ਬੰਦ ਲੈ ਕੇ ਆਪਾਂ ਆ ਜਾਂਦੇ। ਉਹਦੇ ਪਿੱਛੇ ਜਿਹੜਾ ਦਰਦ ਹੈ ਜੋ ਉਹਨੂੰ ਕੱਟਣ ਵੇਲੇ ਹੋਇਆ, ਉਹ ਸਾਨੂੰ ਦਿਸਦਾ ਨਹੀਂ। ਇੱਕ ਹੋਰ ਵੀ ਗੱਲ ਹੈ, ਤੁਸੀਂ ਵੇਖੋ ਜਿੰਨੀਆਂ ਵੀ ਸੰਸਾਰ 'ਚ ਮਹਾਂਮਾਰੀਆਂ ਫੈਲੀਆਂ ਨੇ, ਬਿਮਾਰੀਆਂ ਫੈਲੀਆਂ ਨੇ, ਕਦੀ ਫਲ ਸਬਜ਼ੀ ਤੋਂ ਨਹੀਂ ਕੋਈ ਫੈਲੀ। ਭਾਵੇਂ ਪਲੇਗ ਹੈ, ਐਚ ਆਈ ਵੀ ਹੈ, ਡੇਂਗੂ, ਮਲੇਰੀਆ, ਹੁਣੇ ਕਰੋਨਾ ਆਇਆ ਸੀ, ਜਿੰਨੀਆਂ ਵੀ ਬਿਮਾਰੀਆਂ ਸੰਸਾਰ 'ਤੇ ਮਹਾਂਮਾਰੀਆਂ ਫੈਲੀਆਂ ਨੇ ਅੱਜ ਤੱਕ ਸਾਰੀ ਮਾਸਾਹਾਰ ਜਾਂ ਜਾਨਵਰਾਂ ਤੋਂ ਹੀ ਫੈਲੀਆਂ ਨੇ। ਕਦੀ ਫਲ ਸਬਜ਼ੀ ਤੋਂ ਕੋਈ ਮਹਾਂਮਾਰੀ ਨਹੀਂ ਫੈਲੀ। ਇਸ ਕਰਕੇ ਬੰਦੇ ਨੂੰ ਮੇਰੇ ਹਿਸਾਬ ਨਾਲ, ਮੇਰੇ ਆਪਣੇ ਵਿਚਾਰ ਨੇ ਕਿ ਬੰਦੇ ਨੂੰ ਸ਼ਾਕਾਹਾਰ ਹੀ ਖਾਣਾ ਚਾਹੀਦਾ। ਹਾਂ, ਇਹ ਨਹੀਂ ਹੈ ਕਿ ਕਿਸੇ ਨੂੰ ਮੈਂ ਆਪਣੀ ਸਲਾਹ ਨਹੀਂ ਦੇ ਰਿਹਾ ਕਿ ਤੁਸੀਂ ਖਾਓ ਜਾਂ ਨਾ ਖਾਓ, ਮੈਂ ਖੁਦ ਨਹੀਂ ਖਾਂਦਾ।
ਹੁਣ ਤੱਕ ਆਪਾਂ ਜਿੰਨੇ ਵੀ ਪਿੱਛੇ ਵਿਚਾਰ ਵੇਖੇ ਹਨ, ਜਿੰਨੇ ਵੀ ਐਂਗਲਾਂ ਤੋਂ ਵੇਖਣ ਦੀ ਕੋਸ਼ਿਸ਼ ਕੀਤੀ, ਕਿਤੇ ਵੀ ਗੱਲ ਪੂਰੀ ਠੋਸ ਕਲੀਅਰ ਨਹੀਂ ਹੋਈ। ਇਸ ਕਰਕੇ ਬੰਦੇ ਨੂੰ ਆਪਣੇ ਵਿਵੇਕ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਮੇਰੇ ਹਿਸਾਬ ਨਾਲ ਜੇ ਤੁਸੀਂ ਕੋਸ਼ਿਸ਼ ਕਰੋ ਕਿ ਸ਼ਾਕਾਹਾਰੀ ਕਰੋ, ਹਾਂ ਜਿੱਥੇ ਮਜਬੂਰੀ ਹੈ, ਨਹੀਂ ਕੁਝ ਮਿਲ ਰਿਹਾ, ਉੱਥੇ ਤੁਸੀਂ ਖਾ ਲਓ, ਮਾਸਾਹਾਰ ਕਰ ਲਓ। ਜੇ ਤੁਹਾਨੂੰ ਮਤਲਬ ਜੀਵਨ ਦੇ ਉੱਤੇ ਖਤਰਾ ਦੀਂਹਦਾ ਕਿ ਹਾਂ ਮੈਨੂੰ ਖਾਣਾ ਜ਼ਰੂਰੀ ਹੈ, ਹੁਣ ਉੱਥੇ ਕੋਈ ਸ਼ਾਕਾਹਾਰ ਮਿਲ ਨਹੀਂ ਰਿਹਾ, ਤੇ ਮਾਸਾਹਾਰ ਤੁਸੀਂ ਉੱਥੇ ਕਰ ਸਕਦੇ ਮੇਰੇ ਹਿਸਾਬ ਨਾਲ। ਪਰ ਜਿਹੜੀ ਪ੍ਰਾਥਮਿਕਤਾ ਹੈ, ਪ੍ਰਾਇਓਰਟੀ ਹੈ, ਉਹ ਸਾਨੂੰ ਸ਼ਾਕਾਹਾਰ ਨੂੰ ਹੀ ਦੇਣੀ ਚਾਹੀਦੀ ਹੈ। ਇਹ ਮੇਰੇ ਵਿਚਾਰ ਨੇ। ਬਾਕੀ ਤੁਸੀਂ ਵੇਖ ਹੀ ਲਿਆ, ਕਿਤੇ ਵੀ ਕੋਈ ਗੱਲ ਕਲੀਅਰ ਨਹੀਂ ਹੈ। ਸਿੱਖੀ ਦੇ ਵਿੱਚ ਵੀ ਕੋਈ ਮਨਾਹੀ ਨਹੀਂ ਹੈ। ਬਹੁਤ ਸਾਰੇ ਇਤਿਹਾਸ ਦੇ ਵਿੱਚ ਅਗਰ ਆਪਾਂ ਵੇਖੀਏ ਤੇ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਵੀ ਕੁਛ ਜਿਹੜੇ ਗੁਰੂ ਸਨ, ਹਰਗੋਬਿੰਦ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ, ਇਹ ਸਭ ਸ਼ਿਕਾਰ ਵੀ ਖੇਡਦੇ ਰਹੇ। ਕੁਛ ਗੁਰੂਆਂ ਦੇ ਇਤਿਹਾਸ 'ਚ ਜ਼ਿਕਰ ਮਿਲਦਾ ਕਿ ਉਹਨਾਂ ਦੇ ਸਮੇਂ ਲੰਗਰ 'ਚ ਵੀ ਮਾਸਾਹਾਰ ਚੱਲਦਾ ਸੀ। ਗੁਰੂ ਨਾਨਕ ਦੇਵ ਜੀ ਵੀ ਜਦੋਂ ਕੁਰੂਕਸ਼ੇਤਰ ਗਏ, ਉੱਥੇ ਵੀ ਮਾਸ ਰਿੰਨ੍ਹਿਆ ਸੀ, ਆਪਣਾ ਜਿਹੜਾ ਉਹ ਰਾਜਾ ਇੱਕ ਹਿਰਨ ਲੈ ਕੇ ਆਇਆ ਸੀ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਇਤਿਹਾਸ 'ਚ ਤੁਹਾਨੂੰ ਐਗਜ਼ਾਮਪਲ ਮਿਲ ਜਾਣਗੇ, ਪਰ ਸਾਰੇ ਗੁਰੂਆਂ ਨਾਲ ਨਹੀਂ ਮਿਲਣਗੇ। ਗੁਰੂ ਅਮਰਦਾਸ ਜੀ ਮਾਸਾਹਾਰ ਨਹੀਂ ਕਰਦੇ, ਹੋਰ ਵੀ ਕਈ ਗੁਰੂ ਨਹੀਂ ਕਰਦੇ। ਇੱਕ ਦੋ ਗੁਰੂ ਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਉਹ ਮਾਸਾਹਾਰ ਕਰ ਲੈਂਦੇ ਸੀ। ਇਸ ਲਈ ਪਰ ਫਿਰ ਵੀ ਤੁਸੀਂ ਆਪਣੇ ਸੁਭਾਵ ਨਾਲ ਕਰੋ, ਆਪਣੇ ਵਿਵੇਕ ਨਾਲ ਕਰੋ, ਕਿਸੇ ਦੀ ਗੱਲ ਸੁਣਨ ਦੀ ਕੋਈ ਲੋੜ ਹੀ ਨਹੀਂ। ਤੇ ਤੁਹਾਨੂੰ ਇਹ ਵੀਡੀਓ ਜਾਣਕਾਰੀ ਕਿੱਦਾਂ ਦੀ ਲੱਗੀ, ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ।